ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਜਿਸ ਵੀਡੀਓ ਦਾ ਬੇਸਬਰੀ ਨਾਲ top ਦਸ ਜਾਫੀ ਦੱਸਣੇ ਆ ਇਸ ਵਾਲੀ ਵੀਡੀਓ ਦੇ ਵਿੱਚ, ਇਸ ਸੀਜ਼ਨ ਦੇ ਵਿੱਚ ਜੋ ਦਸ ਜਾਫੀ ਬਣਿਆ ਨਾ, ਟੌਪ ਦੀ ਗੇਮ ਦਿਖਾਈ ਆ, ਉਹਨਾਂ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਰੇਡਰਾਂ ਵਾਲੀ ਵੀਡੀਓ ਪਾਤੀ ਆ, ਉਹ ਵੀ ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਬੁਲਟ ਖੀਰਾਂ ਵਾਲ ਤੇ ਬੁਰੀਆ ਸਰਸਰ ਉਹ ਚ ਰਹਿ ਗਏ ਸੀਗੇ, ਉਹ ਵੀ ਮੇਰੇ ਵੀਰੋ ਪੰਜਵੇਂ ਚੌਥੇ ਨੰਬਰ ਤੇ ਸੀਗੇ, ਪਰ ਖਿਡਾਰੀ ਬਹੁਤ ਆ, ਤਾਂ ਕਰਕੇ ਕੋਈ ਨਾ ਕੋਈ ਖਿਡਾਰੀ ਰਹਿ ਹੀ ਜਾਂਦਾ, ਉਹਦੇ ਲਈ ਮਾਫੀ ਚਾਹੁੰਦੇ ਆ ਇਸ ਵਾਲੀ ਵੀਡੀਓ ਦੇ ਵਿੱਚ ਹੀ, ਕਿਉਂਕਿ ਦਸ ਹੀ ਆਪਾਂ ਸਿਲੈਕਟ ਕਰਨੇ ਹੁੰਦੇ ਆ, ਤਾਂ ਕਰਕੇ ਯਾਰ ਖਿਡਾਰੀ ਤਾਂ ਕਿਉਂਕਿ ਟੌਪ ਹੀ ਆ ਯਾਰ, ਹੋਰ ਵੀ ਉੱਪਰ ਪਏ ਹੁੰਦੇ ਆ, ਬਾਕੀ ਬਰਾਬਰ ਵੀ ਗੇਮ ਹੁੰਦੀ ਆ ਕਈਆਂ ਦੀ, ਤਾਂ ਕਰਕੇ ਜੇ ਕੁਛ ਰਹਿ ਜਾਂਦਾ, ਕੋਈ ਤੁਹਾਨੂੰ ਕੁਛ ਲੱਗਦਾ ਸਾਡੇ ਮੁਤਾਬਕ ਇਹ ਖਿਡਾਰੀ ਬਣਦੇ ਸੀ, ਜਾਫੀ ਦੱਸਾਂਗੇ, ਕਲੀਅਰ ਕਰਾਂਗੇ। ਸਬਸਕ੍ਰਾਈਬ ਤੇ ਲਾਈਕ ਵੀਡੀਓ ਨੂੰ ਜ਼ਰੂਰ ਕਰਕੇ ਜਾਇਓ। ਪਹਿਲਾ ਜੋ ਹੈ ਮੇਰੇ ਵੀਰੋ ਗਿਆਰ੍ਹਵੇਂ ਨੰਬਰ ਤੋਂ ਸ਼ੁਰੂਆਤ ਕਰਨੀ ਆ, ਕਿਉਂਕਿ ਇੱਕ ਬਹੁਤ ਵੀਰ ਫੈਨ ਹੁੰਦੇ ਆ। ਜੱਗਾ ਚਿੱਟੀ ਵਾਲਾ ਮੈਚ ਬਹੁਤ ਘੱਟ ਖੇਡਿਆ, ਕਿਉਂਕਿ ਇਹ ਸੁਪਰਸਟਾਰ ਆ ਯਾਰ, ਇਹਨਾਂ ਦੀ ਗੇਮ ਪਿਛਲੇ ਸਾਲਾਂ ਤੋਂ ਇਹ ਕਾਫੀ ਟਾਈਮ ਤੋਂ ਇਹਨਾਂ ਦੀ ਚੱਲਦੀ ਆ ਰਹੀ ਆ, ਮੈਚ ਬਹੁਤ ਘੱਟ ਖੇਡੇ ਸੀ, ਤਾਂ ਕਰਕੇ ਗਿਆਰ੍ਹਵਾਂ ਨੰਬਰ ਮੈਂ ਵੈਸੇ ਹੀ ਯਾਰ ਇਹਨਾਂ ਦੀ, ਕਿਉਂਕਿ ਅਰਸ਼ ਚੋਲਾ ਤੇ ਪਾਲਾ ਜਲਾਲਪੁਰੀਆ ਮੇਰੇ ਵੀਰੋ ਇਹ ਗਿਆਰ੍ਹਵੇਂ ਨੰਬਰ ਤੇ ਸਿਲੈਕਟ ਕੀਤੀ ਆ। ਬਾਕੀ ਪਾਲੇ ਦੇ ਸੱਟ ਵੀ ਲੱਗ ਗਈ ਸੀ, ਤਾਂ ਕਰਕੇ ਮੈਚ ਬਹੁਤ ਘੱਟ ਖੇਡੇ। ਦਸਵੇਂ ਨੰਬਰ ਤੇ ਮੇਰੇ ਵੀਰੋ ਡੱਗੋ ਵਾਲਾ ਮੁੰਡਾ ਫਰੀਦਕੋਟੀਆ, ਗੇਮ ਬਹੁਤ ਚਰਚਾ 'ਚ ਰਹੀ ਆ ਇਸ ਵਾਰੇ, ਇਸ ਭਰਾ ਨੇ ਵੀ ਬਹੁਤ ਵਧੀਆ ਗੇਮ ਦਿਖਾਈ ਆ, ਸ਼ਰਨੇ ਨੇ ਵੀ ਚਰਚਾ ਕਰਾਈ ਆ। ਤੇ ਅੱਜ ਮੇਰੇ ਵੀਰੋ ਅਗਲਾ ਹੀ ਜੋ ਹੈ ਨੌਵੇਂ ਨੰਬਰ ਤੇ ਘੋੜਾ ਦੋਦੇ ਵਾਲਾ ਤੇ ਨਾਲ ਸਣੀ ਕਾਲੇ ਸੰਘਿਆ ਮੇਰੇ ਵੀਰੋ ਨੌਵੇਂ ਨੰਬਰ ਤੇ ਰੱਖੇ ਆ। ਮੁੰਡਿਆਂ ਨੇ ਗੇਮ ਬਹੁਤ ਤਕੜੀ ਖੇਡੀ, ਕਿਉਂਕਿ ਮੈਚ ਦੇਖੇ ਆਪਾਂ ਮੇਜਰ ਲੀਗ 'ਚ ਧੱਕ ਪਾਈ ਆ ਮੁੰਡਿਆਂ ਨੇ। ਸਣੀ ਨੇ ਵੀ ਇਸ ਵਾਰ ਕਮਾਲ ਦੀ ਗੇਮ ਦਿਖਾਈ ਆ ਮੇਰੇ ਵੀਰੋ। ਅੱਠਵੇਂ ਨੰਬਰ ਤੇ ਜੋ ਖਿਡਾਰੀ ਰੱਖਿਆ ਆਪਾਂ ਮੁੰਡਾ ਬਰਸਾਲਪੁਰੀਆ, ਜਦੋਂ ਮੂਹਰੇ ਹੋ ਕੇ ਜੱਫਾ ਲਾਉਂਦਾ ਨਾ ਯਾਰ, ਦੇਖਣ ਵਾਲਾ ਹੁੰਦਾ ਇਸ ਭਰਾ ਦਾ ਵੀ ਸਟਾਈਲ, ਮੂਹਰੇ ਹੋ ਹੋ ਵੱਡੇ ਵੱਡਿਆਂ ਨੂੰ ਮੇਰੇ ਵੀਰੋ ਚੱਕੇ ਜਾਮ ਕਰਦਾ, ਰੇਡਰਾਂ ਦੇ ਅੰਨੀ ਜਾਣ ਦਾ ਮਾਲਕਾ ਬਰਸਾਲਪੁਰੀਆ ਅਰਸ਼ ਅੱਠਵੇਂ ਨੰਬਰ ਤੇ। ਤੇ ਮੇਰੇ ਵੀਰੋ ਸੱਤਵੇਂ ਨੰਬਰ ਤੇ ਯਾਦਾ ਤੇ ਯੋਧਾ, ਦੋਨਾਂ ਨੂੰ ਜੋ ਹੈ ਸੱਤਵੇਂ ਨੰਬਰ ਤੇ ਰੱਖਿਆ। ਬਹੁਤ ਵਧੀਆ ਗੇਮ ਆ ਦੋਨੇ ਭਰਾਵਾਂ ਦੀ, ਚੜ੍ਹਦੀ ਕਲਾ 'ਚ ਰਹਿਣ ਇਹ ਵੀ ਮੇਰੇ ਵੀਰੋ। ਛੇਵੇਂ ਨੰਬਰ ਤੇ ਮੁੰਡਾ ਜਟਾਣਿਆਂ ਦਾ ਕਹੀਏ ਆਪਾਂ, ਮਾਨਸੇ ਇਲਾਕੇ ਦਾ ਕਹੀਏ, ਕੁਲਵੀਰ ਜਟਾਣੇ ਵਾਲਾ, ਚਰਚਾ ਰਹੀ ਹੈ ਇਸ ਸੀਜ਼ਨ ਦੇ ਵਿੱਚ, ਟਰੈਕਟਰਾਂ ਦਾ ਜੇਤੂ ਮੇਰੇ ਵੀਰੋ ਛੇਵੇਂ ਨੰਬਰ ਤੇ। ਤੇ ਪੰਜਵੇਂ ਨੰਬਰ ਤੇ ਔਲਖਾਂ ਵਾਲਾ ਅੰਮ੍ਰਿਤ ਤੇ ਨਾਲ ਵਾਹਿਗੁਰੂ ਸੀਚੇਵਾਲ, ਇਹ ਵੀ ਮੇਰੇ ਵੀਰੋ ਦੋਨੇ ਮੁੰਡਿਆਂ ਨੇ ਗੇਮ ਬਹੁਤ ਤਗੜੀ ਖੇਡੀ ਆ। ਔਲਖਾਂ ਵਾਲਾ ਵੀ ਕਹਿਰ ਹੀ ਕਰਦਾ, ਕਾਫੀ ਤਗੜੀ ਪਰਫਾਰਮੈਂਸ ਸੀਗੀ ਮੇਰੇ ਵੀਰੋ। ਚੌਥੇ ਨੰਬਰ ਤੇ ਹਾਕਮ ਵਾਲੀਆ ਜੱਗੂ ਤੇ ਨਾਲ ਮੇਰੇ ਵੀਰੋ ਘਾਂਗੇ ਵਾਲਾ ਗੁਰਵਿੰਦਰ, ਇਹਨਾਂ ਦੋਨਾਂ ਨੂੰ ਚੌਥੇ ਨੰਬਰ ਤੇ ਰੱਖਿਆ। ਬਾਕੀ ਮੇਰੇ ਵੀਰੋ ਜੱਗੂ ਦੇ ਸੱਟ ਲੱਗ ਗਈ ਸੀ, ਮੈਚ ਐਂਡ ਤੇ ਨਹੀਂ ਖੇਡ ਪਾਇਆ, ਪਰ ਜੱਗੂ ਦੀ ਕਮਾਲ ਦੀ ਗੇਮ ਸੀਗੀ ਇਸ ਸੀਜ਼ਨ 'ਚ, ਚਰਚਾ ਕਰਾਈ ਆ ਮੁੰਡੇ ਨੇ। ਤੀਜੇ ਨੰਬਰ ਤੇ ਇਸ ਵਾਰ ਦੁੱਗਾਂ ਵਾਲੇ ਦੀ ਯਾਰ ਤੁਸੀਂ ਵਾਕਈ ਸਿਫਤ ਕਰਨੀ ਬਣਦੀ ਆ ਵੀ ਕਿੰਨੇ ਟਾਈਮ ਤੋਂ ਖੇਡਦਾ ਆ ਰਿਹਾ, ਤੇ ਅੱਜ ਵੀ ਇਸ ਸੀਜ਼ਨ 'ਚ ਤੁਸੀਂ ਦੇਖਿਆ ਵੀ ਮੈਚ ਬਹੁਤ ਤਗੜੇ ਖੇਡੇ। ਜਿੰਨਾ ਟਾਈਮ ਪੰਜਾਬ ਦਾ ਸੀਜ਼ਨ ਰਿਹਾ, ਲਗਭਗ ਸਾਰੇ ਹੀ ਖੇਡੇ ਆ ਮੈਚ, ਤੇ ਇੱਕਦਮ ਜੋ ਹੈ ਟੌਪ ਦੇ ਜੱਫੇ ਲਾਏ ਆ ਇਸ ਵਾਰ ਵੀ। ਦੂਜੇ ਨੰਬਰ ਤੇ ਮੇਰੇ ਵੀਰੋ ਜੋ ਫਰਿਆਦ ਸ਼ਕਰਪੁਰੀਆ ਟੌਪ ਦਾ ਜਾਫੀ ਆ, ਗੱਲਾਂ ਹੁੰਦੀਆਂ ਨਾਲ ਕਲਸੀਆਂ ਵਾਲਾ ਇੰਦਰਜੀਤ ਦੂਜੇ ਨੰਬਰ ਤੇ ਦਰਜਾ ਦਿੱਤਾ ਮੇਰੇ ਵੀਰੋ। ਇਸ ਸੀਜ਼ਨ 'ਚ ਬਹੁਤ ਤਗੜੀ ਗੇਮ ਆ ਤੇ ਮੇਰੇ ਖਿਆਲ ਨਾਲ ਬਈ ਜੱਫੇ ਬਹੁਤ ਲਾਏ ਆ ਇਸ ਸੀਜ਼ਨ 'ਚ ਇਹਨਾਂ ਨੇ ਵੀ, ਦੋਨਾਂ ਨੇ ਮਿਲ ਕੇ ਕਮਾਲ ਦੀ ਗੇਮ ਦਿਖਾਈ ਆ। ਪਹਿਲੇ ਨੰਬਰ ਤੇ ਮੇਰੇ ਵੀਰੋ ਉਹੀ ਜਿਹੜਾ ਅੰਦਾਜ਼ ਹੀ ਵੱਖਰਾ ਮੁੰਡੇ ਦਾ, ਉਹੀ ਮੇਰੇ ਵੀਰੋ ਜਿਹਨੇ ਕਮਾਲਾਂ ਹੀ ਕੀਤੀਆਂ ਇਸ ਸੀਜ਼ਨ 'ਚ, ਉਹੀ ਜਿਹੜਾ ਹਰਿਆਣੇ ਦਾ ਵੀ ਆ ਤੇ ਜਿਹੜਾ ਪੰਜਾਬ ਦਾ ਵੀ। ਮੈਂ ਤਾਂ ਕਹੂੰਗਾ ਸ਼ੀਲੂ ਹਰਿਆਣੇ ਵਾਲਾ ਮੇਰੇ ਵੀਰੋ, ਜੱਫਿਆਂ ਦੀ ਗਿਣਤੀ ਨਹੀਂ ਹੁੰਦੀ। ਕਈ ਯਾਰ ਜਦੋਂ ਮੈਚ ਖੇਡਦਾ ਨਾ, ਜੱਫੇ ਕਾਫੀ ਲਾ ਦਿੰਦਾ ਵੀ ਗਿਣਤੀ ਵੀ ਨਹੀਂ ਹੁੰਦੀ ਮੇਰੇ ਵੀਰੋ, ਟੌਪ ਦੇ ਜੱਫੇ ਲਾਉਂਦਾ ਯਾਰ। ਅੱਜ ਇਸ ਸੀਜ਼ਨ 'ਚ ਵੀ, ਪਿਛਲੇ ਸੀਜ਼ਨ 'ਚ ਵੀ ਇਹੀ ਸੀਗਾ ਪਹਿਲੇ ਨੰਬਰ ਤੇ, ਤੇ ਇਸ ਸੀਜ਼ਨ 'ਚ ਵੀ। ਸੱਚੋ ਸੱਚੀ ਦੱਸੋ ਵੀ ਮੁੰਡਾ ਹੈਗਾ ਕਮਾਲ ਦਾ ਕਿ ਨਹੀਂ? ਕਿਉਂਕਿ ਯਾਰ ਸੱਚ ਗੱਲ ਆ ਜੋ ਹੁੰਦੀ ਆ ਨਾ। ਬਾਕੀ ਮੈਂ ਤਾਂ ਸਾਰਿਆਂ ਨੂੰ ਹੀ ਟੌਪ ਕਹਿਣਾ, ਪਰ ਇਸ ਸੀਜ਼ਨ 'ਚ ਇਸ ਮੁੰਡੇ ਨੇ ਕਮਾਲ ਕੀਤੀ ਆ। ਪਹਿਲੇ ਨੰਬਰ ਤੇ ਹਰਿਆਣੇ ਵਾਲਾ ਸ਼ੀਲੂ, ਪੰਜਾਬ ਦਾ ਵੀ ਸ਼ੀਲੂ। ਬਾਕੀ ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਇਹ ਤੁਹਾਨੂੰ ਦਸ ਜਾਫੀ ਦੱਸਣੇ ਸੀ, ਜੇ ਕੁਝ ਗਲਤ ਲੱਗਿਆ ਹੋਇਆ ਤਾਂ ਮਾਫੀ ਚਾਹਣਾ ਉਹਦੇ ਲਈ। ਨਵੀਂ ਕਬੱਡੀ ਦੀ ਅਪਡੇਟ ਲੈ ਕੇ ਮਿਲਦੇ ਹਾਂ ਅਸੀਂ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।